Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇੱਕ ਗਰੀਬ ਪਰਿਵਾਰ ਦਾ ਮੁਖੀ ਪਿਤਾ ਜੋ ਕਿ ਦਿਨ ਰਾਤ ਮਿਹਨਤ ਮਜ਼ਦੂਰੀ ਕਰਦਾ ਹੈ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਦੋ ਟਾਈਮ ਦੀ ਰੋਟੀ ਦੇ ਸਕੇ, ਪਰ ਜੇਕਰ ਉਹੀ ਮੰਜੇ ਤੇ ਪੈ ਜਾਵੇ ਤਾਂ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਹਰਪੁਰਾ ਦਾ, ਜਿੱਥੇ ਦਾ ਇੱਕ ਗਰੀਬ ਪਰਿਵਾਰ ਦਾ ਦਿਹਾੜੀਦਾਰ ਨਿਸ਼ਾਨ ਸਿੰਘ, ਜਿਸ ਦੇ ਕਿ ਚਾਰ ਬੇਟੀਆਂ ਅਤੇ ਇੱਕ ਬੇਟਾ ਹੈ, ਜੋ ਕਿ ਦਿਹਾੜੀਆਂ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ, ਪਰ ਕੁਝ ਸਮਾਂ ਪਹਿਲਾਂ ਰਾਤ ਉਹ ਆਪਣੇ ਘਰ ਦੀ ਛੱਤ ਤੋਂ ਹੇਠਾਂ ਡਿੱਗ ਗਿਆ, ਜਿਸ ਨਾਲ ਉਸ ਦਾ ਚੂਲਾ ਟੁੱਟ ਗਿਆ। ਡਾਕਟਰਾਂ ਵੱਲੋਂ ਉਸ ਨੂੰ ਚੂਲੇ ਦਾ ਆਪਰੇਸ਼ਨ ਦੱਸਿਆ ਗਿਆ, ਜੋ ਕਿ ਉਹ ਇਕੱਲਾ ਹੀ ਘਰ ਵਿੱਚ ਕਮਾਉਣ ਵਾਲਾ ਹੈ ਅਤੇ ਦਿਹਾੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਉਹ ਆਪਰੇਸ਼ਨ ਦਾ ਖਰਚਾ ਨਹੀਂ ਕਰ ਸਕਦਾ, ਜਿਸ ਦੇ ਲਈ ਪੀੜਿਤ ਉਸ ਦੀ ਪਤਨੀ ਅਤੇ ਪਿੰਡ ਵਾਸੀ ਸ਼ੀਤਲ ਸਿੰਘ ਨੇ ਐਨਆਰਆਈ ਵੀਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਗੁਹਾਰ ਲਗਾਈ ਗਈ, ਉਹਨਾਂ ਨੂੰ ਮਾਲੀ ਮਦਦ ਦਿੱਤੀ ਜਾਵੇ ਤਾਂ ਜੋ ਉਹ ਆਪਣਾ ਆਪਰੇਸ਼ਨ ਕਰਾ ਸਕੇ ਅਤੇ ਫਿਰ ਤੋਂ ਕੰਮਕਾਰ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਸਕੇ। ਇਸ ਪਰਿਵਾਰ ਦੀ ਕਿਸੇ ਨੇ ਵੀ ਮਦਦ ਕਰਨੀ ਹੋਵੇ ਤਾਂ ਸੰਪਰਕ ਕਰੋ ਫੋਨ ਨੰਬਰ 8264077695। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਿਸ਼ਾਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵੀ ਮੈਂ ਇੱਦਾਂ ਰਾਤ ਸਮੇਂ ਕੋਠੇ ਚੜ੍ਹਨ ਦੀ ਦੁਆਰੀ ਤੇ ਚੜ੍ਹਨ ਡਿਆ ਹਾਂ। ਕੋਠੇ ਤੇ ਚੜ੍ਹ ਕੇ ਇੱਦਾਂ ਮੰਨ ਲਓ ਵੀ ਦੁਆਰੀ ਨਹੀਂ ਤੇ ਉੱਤੋਂ ਮੇਰਾ ਪੈਰ ਤੇ ਲੱਗਿਆ ਤੇ ਮੈਂ ਡਿੱਗ ਪਿਆ ਜੇ ਤੇ ਮੇਰਾ ਚੂਲਾ ਟੁੱਟ ਗਿਆ ਜੇ। ਚੂਲਾ ਟੁੱਟਣ ਦੇ ਨਾਲ ਕਿ ਮੈਂ ਗਰੀਬ ਬੰਦਾ, ਮੈਂ ਉਦਣ ਦਾ ਹੀ ਮੰਜੀ ਤੇ ਪਿਆ, 1.5 ਮਹੀਨੇ ਚਾਰ ਹੋ ਗਏ ਅੱਜ। ਛੋਟੇ ਛੋਟੇ ਮੇਰੇ ਬੱਚੇ ਆ, ਚਾਰ ਮੇਰੀਆਂ ਧੀਆਂ, ਇੱਕ ਮੇਰਾ ਲੜਕਾ ਆ। ਤੇ ਮੈਨੂੰ ਇਹ ਕਰਕੇ ਕਿਰਪਾ ਕਰਕੇ ਥੋੜ੍ਹੀ ਜਿਹੀ ਮਦਦ ਕੀਤੀ ਜਾਵੇ। ਹਾਂਜੀ ਸਰ।
ਇਲਾਜ ਤੁਸੀਂ ਕਿਸ ਕੋਲ ਕਰਾਇਆ ਆਪਣਾ?
ਇਲਾਜ ਕੋਲੋਂ ਦੇ ਭਾਈ ਲਾ ਪੈਸਾ ਹੋਣਾ ਤਾਂ ਭਾਈ ਇਲਾਜ ਇਹੋ ਹੀ ਵੀ ਮਦਦ ਕੀਤੀ ਜਾਵੇ ਤੇ ਇਲਾਜ ਹੋ ਜਾਵੇ।
ਐਨਆਰਆਈ ਵੀਰਾਂ ਤੋਂ, ਸਮਾਜ ਸੇਵੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਐਨਆਰਆਈ ਵੀਰਾਂ ਸਮਾਜ ਇਹ ਵੀ ਬੇਨਤੀ ਆ ਵੀ ਮੇਰਾ ਇਲਾਜ ਵਾਸਤੇ ਇਲਾਜ ਕੀਤਾ ਜਾਵੇ।
ਕੁਲਵਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਇਹ ਡਿੱਗੇ ਨੇ, ਸੱਟ ਲੱਗੀ?
4 ਮਹੀਨੇ ਹੋ ਗਏ ਆ ਤੇ ਇੱਕ ਬੇਟਾ ਵਾ, ਚਾਰ ਧੀਆਂ ਵਾ। ਘਰ ਦਾ ਬਹੁਤ ਮਾੜਾ ਹਾਲਤ ਵਾ। ਮੇਰੀ ਮਦਦ ਕੀਤੀ ਜਾਵੇ ਇਹਦਾ ਇਲਾਜ ਵਾਸਤੇ।
ਗੁਜ਼ਾਰਾ ਕਿੱਦਾਂ ਹੋ ਰਿਹਾ?
ਗੁਜ਼ਾਰਾ ਬਹੁਤ ਮਾੜਾ ਹੋ ਰਿਹਾ। ਪੇਕੇ ਥੋੜ੍ਹੀ ਬਹੁਤੀ ਮਦਦ ਕਰਦੇ ਆ। ਉਹਨੇ ਪੈਸਿਆਂ ਦਾ ਨਹੀਂ ਸਰਦਾ। ਉਹ ਵੀ ਮਾੜੇ ਆ, ਮਾਤੜ ਵਾ। ਨਹੀਂ ਇੰਨੇ ਦੇ ਸਕਦੇ।
ਕੀ ਮਦਦ ਮੰਗਣਾ ਐਨਆਰਆਈ ਵੀਰਾਂ ਤੇ?
ਇਹਨਾਂ ਦਾ ਵੀਰਾਂ ਵਾਲੇ ਕਹਿੰਦੀ ਆ ਤੇ ਹੱਥ ਜੋੜ ਕੇ ਬੇਨਤੀ, ਇਹਦਾ ਇਲਾਜ ਕੀਤਾ ਜਾਵੇ, ਪੈਸੇ ਮਦਦ ਕਰਨ ਥੋੜ੍ਹੀ ਬਹੁਤੀ।
ਮੇਰਾ ਨਾਂ ਸੀਤਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਨਾਂ ਦਾ ਦੂਸਰੀ ਗਲੀ ਚੋਂ ਗੁਆਂਢੀ ਆ।
ਪਹਿਲਾਂ ਮੇਰੇ ਨਾਲ ਵੀ ਕੰਮ ਤੇ ਜਾਂਦਾ ਹੁੰਦਾ ਸੀ, ਹੁਣ ਤੇ ਮੈਂ ਕੰਮ ਛੱਡ ਦਿੱਤਾ ਵਾ ਰਾਜ ਮਿਸਤਰੀ ਦਾ। ਤੇ ਬੰਦਾ ਵਿਚਾਰਾ ਨੇਕ ਹੀ ਤੇ ਕੰਮ ਤੇ ਜਾਂਦਾ ਸੀ। ਕੰਮ ਤੋਂ ਆਣ ਕੇ ਤੇ ਕੋਠੇ ਲੱਗਾ ਚੜ੍ਹਨ, ਬੱਤੀ ਬੰਦ ਹੋਈ ਸੀ ਤੇ ਇਹਦਾ ਕਿਤੇ ਪੈਰ ਫਿਸਲ ਗਿਆ ਵਾ ਕੋਠੇ ਤੋਂ, ਤੇ ਕੋਠੇ ਤੋਂ ਗਿਆ ਡਿੱਗ ਤੇ ਚੂਲਾ ਗਿਆ ਟੁੱਟ। ਤੇ ਹੁਣ ਬਹੁਤ ਮੁਸ਼ਕਲ ਵਾ ਘਰ ਦਾ, ਚਾਰ ਇਹਦੀਆਂ ਬੇਟੀਆਂ ਤੇ ਇੱਕ ਬੇਟਾ, ਤੇ ਟੱਟੀ ਪਿਸ਼ਾਬ ਕਰਨ ਦਾ ਵੀ ਕੰਮ ਬਹੁਤ ਔਖਾ ਵਾ ਤੇ ਪੈਸੇ ਬਹੁਤ ਡਾਕਟਰ ਮੰਗਦੇ ਆ। ਥੋੜ੍ਹੇ ਬਹੁਤੇ ਚਲੋ ਪਿੰਡ ਵਾਲਿਆਂ ਨੇ ਦਿੱਤੇ ਸੀ, ਪਰ ਓਨੇ ਦਾ ਕੰਮ ਨਹੀਂ ਚੱਲਿਆ, ਓਨੇ ਦਾ ਉਹ ਪੱਟੀਆਂ ਕਿੰਨੀਆਂ ਕਰ ਗਿਆ ਸੀ, ਇੱਕ ਵਾਰੀ ਡਾਕਟਰ ਨਹੀਂ ਸੈੱਟ ਆਇਆ। ਤੇ ਹੁਣ ਬੜਾ ਮੁਸ਼ਕਲ ਵਾ ਤੇ ਐਨਆਰਆਈਆਂ ਵੀਰਾਂ ਨੂੰ ਇਹੋ ਹੀ ਆ, ਇਹਦਾ ਇਲਾਜ ਕੀਤਾ ਜਾਵੇ ਤੇ ਆਪਣੇ ਨਿਆਣਿਆਂ 'ਚ ਚਲੋ ਵਿਚਾਰਿਆਂ ਉਹਨਾਂ ਨੂੰ ਖਵਾ ਲੇ ਰੋਟੀ ਪਾਣੀ ਜਿੱਦਾਂ ਵੀ ਆ। ਇੰਨੀ ਬੜੀ ਮਿਹਰਬਾਨੀ ਆ ਵੀਰਾਂ ਐਨਆਰਆਈਆਂ ਦੀ, ਤੇ ਕਿਰਪਾ ਕਰਕੇ ਥੋੜ੍ਹੇ ਥੋੜ੍ਹੇ, ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਇਹਦਾ ਇਲਾਜ ਕਿਸੇ ਵੀ ਤਰੀਕੇ ਦਾ ਕਿਸੇ ਡਾਕਟਰ ਨੂੰ ਕਹਿ ਕੇ ਕਿੱਦਾਂ ਵੀ ਆ, ਤੇ ਇਹਨੂੰ ਕਿਸੇ ਚੰਗੇ ਹਸਪਤਾਲ ਖੜ ਕੇ ਤੇ ਇਹਦਾ ਇਲਾਜ ਕਰਾਇਆ ਜਾਵੇ।